ਜਦੋਂ ਨਵੰਬਰ 2024 ਚੜ੍ਹਿਆ, ਪਹਿਲਾ ਹਫਤਾ, ਉਸ ਤੋਂ ਬਾਅਦ ਕੋਈ ਐਸਾ ਦਿਨ ਨਹੀਂ ਜਿੱਦਣ ਡੋਨਲਡ ਟਰੰਪ ਦੀ ਖਬਰ ਅਖਬਾਰ 'ਚ ਨਾ ਲੱਗੀ ਹੋਵੇ। ਡੋਨਲਡ ਟਰੰਪ ਨੇ ਤੇ ਚਲੋ ਉਹਦੀਆਂ ਤਾਂ ਲੱਗਣੀਆਂ ਲੱਗਣੀਆਂ ਸੀ, ਉਹ ਪ੍ਰੈਜ਼ੀਡੈਂਟ ਬਣ ਰਹੇ ਸੀ ਯੂਐਸ ਦੇ, ਨਾਲ ਐਲਨ ਮਸਕ ਵੀ ਬੜੇ ਮਸ਼ਹੂਰ ਹੋ ਗਏ। ਚਲੋ ਯਾਰਾਂ ਨਾਲ ਹੀ ਬਹਾਰਾਂ ਹੁੰਦੀਆਂ, ਪਰ ਹੁਣ ਜਿਹੜੀ ਖਬਰ ਆਈ ਉਹ ਇਹ ਆਈ ਹੈ ਕਿ ਐਲਨ ਮਸਕ ਦਾ ਜਿਹੜਾ ਕੈਨੇਡੀਅਨ ਪਾਸਪੋਰਟ ਹੈ ਉਹ ਖੋਹਣ ਦੀ ਤਿਆਰੀ ਹੋ ਰਹੀ ਹੈ।
ਦੇਖੋ, ਗੱਲ ਇਹ ਹੈ ਜੀ ਕਿ ਐਲੋਨ ਮਸਕ ਹੈ ਨਾ ਜਿਹੜਾ, ਉਹ ਐਸਾ ਬੰਦਾ ਹੈ, ਇੱਕ ਤਾਂ ਦੁਨੀਆ ਦਾ ਸਭ ਤੋਂ ਅਮੀਰ ਹੈ ਔਰ ਉਹ ਬੜੇ ਅਜੀਬੋ ਗਰੀਬ ਕੰਮ ਕਰਦਾ ਹੈ। ਕਦੀ ਉਹ ਵਾਸ਼ ਬੇਸਿਨ ਜਿਹਾ ਚੁੱਕੀ ਫਿਰੇਗਾ, ਕਦੀ ਕੁਛ, ਕਦੀ ਕੁਛ, ਅਜੀਬੋ ਗਰੀਬ ਹਰਕਤਾਂ ਕਰਨ ਲਈ ਤਿਆਰ ਹੈ। ਟਵਿੱਟਰ ਉਹਨੇ ਖਰੀਦਿਆ, ਟਵਿੱਟਰ ਦਾ ਨਾਮ ਐਕਸ ਕਰ ਦਿੱਤਾ ਤੇ ਸਪੇਸ ਐਕਸ ਕੰਪਨੀ ਲਾਂਚ ਕਰ ਦਿੱਤੀ। ਕਾਰਾਂ ਜਿਹੜੀਆਂ ਇਲੈਕਟ੍ਰਿਕ ਵਹੀਕਲ ਉਹ ਬਣਾਉਂਦਾ, ਤੁਹਾਨੂੰ ਪਤਾ ਸਾਰੀ ਦੁਨੀਆ 'ਚੋਂ ਚੱਲਦੀਆਂ ਨੇ। ਇੱਕ ਪਾਸੇ ਤੇ ਉਹ ਅਮਰੀਕਾ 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 ਕਰਦਾ ਹੈ, ਦੂਜੇ ਪਾਸੇ ਦੂਸਰੇ ਦੇਸ਼ਾਂ ਦੇ ਵਿੱਚ ਐਕਸਪੈਂਡ ਕਰਨ ਲਈ ਇੰਨਾ ਕਾਹਲਾ ਹੈ ਕਿ ਉਹਨੇ ਉਸ ਕੰਪਨੀ ਇਲੈਕਟ੍ਰਿਕ ਵਹੀਕਲ ਗੱਡੀਆਂ ਦੇ ਪਲਾਂਟ ਚਾਈਨਾ ਵਿੱਚ ਜਾ ਕੇ ਲਾਤੇ। ਬਈ ਸ਼ੰਘਾਈ ਵਗੈਰਾ ਤੋਂ ਬਣ ਕੇ ਆਉਂਦੀਆਂ ਨੇ ਉਹਦੀ ਕੰਪਨੀ ਦੀਆਂ ਗੱਡੀਆਂ। ਪਰ ਐਲੋਨ ਮਸਕ ਜਿੰਨਾ ਬੰਦਾ ਅਜੀਬ ਹੈ, ਉਹ ਓਨਾ ਹੀ ਕੰਟਰੋਵਰਸ਼ੀਅਲ ਵੀ ਹੈ। ਤੇ ਐਲੋਨ ਮਸਕ ਡੋਨਲਡ ਟਰੰਪ ਦਾ ਬਹੁਤ ਜ਼ਿਆਦਾ ਕਰੀਬੀ ਆ। ਮਿਲੀਅਨਸ ਡਾਲਰ ਉਹਨੇ ਡੋਨਲਡ ਟਰੰਪ ਦੀ ਕੰਪੇਨ ਤੇ ਖਰਚ ਦਿੱਤੇ ਕਿ ਇਹਨੂੰ ਰਾਸ਼ਟਰਪਤੀ ਬਣਾਉਣਾ ਸੀ ਟਰੰਪ ਨੂੰ। ਤੇ ਉਹ ਦੂਸਰੇ ਦੇਸ਼ਾਂ ਦੇ ਬਾਰੇ ਪੁੱਠਾ ਸਿੱਧਾ ਬੋਲਣ ਲੱਗਾ ਵੀ ਦੇਖਦਾ ਨਹੀਂ ਕਿ ਉਹਨੇ ਕੀ ਕਹਿਣਾ। ਤੇ ਦੂਸਰੇ ਦੇਸ਼ਾਂ ਵਾਲੇ ਕਈ ਤਰੀਕੇ ਲੱਭ ਰਹੇ ਨੇ ਕਿ ਕਿਵੇਂ ਉਹਨੂੰ ਨੱਥ ਪਾਉਣੀ ਆ। ਸਰਕਾਰਾਂ ਅਜੇ ਬਹੁਤਾ ਕੁਝ ਨਹੀਂ ਕਰ ਰਹੀਆਂ, ਪਰ ਆਮ ਲੋਕਾਂ ਦੇ ਵਿੱਚ ਜਿਹੜੀ ਹਵਾ ਆ, ਆਵਾਜ਼ ਹੈ, ਅੰਡਰ ਕਰੰਟ ਹੈ ਜਿਹੜਾ, ਉਹਨੂੰ ਤੇ ਸੁਣਨਾ ਦੇਖਣਾ ਫਰਜ਼ ਸਰਕਾਰਾਂ ਦਾ ਬਣਦਾ ਹੈ ਨਾ। ਐਲੋਨ ਮਸਕ ਨੇ ਕੈਨੇਡਾ ਦੇ ਬਾਰੇ ਜੋ ਡੋਨਲਡ ਟਰੰਪ ਨੇ ਪੁੱਠੇ ਸਿੱਧੇ ਬਿਆਨ ਪਿਛਲੇ ਦਿਨਾਂ ਵਿੱਚ ਦਿੱਤੇ, ਉਹਨਾਂ ਦੀ ਰੱਜ ਕੇ ਪ੍ਰੋੜਤਾ ਕੀਤੀ। ਇੱਥੋਂ ਤੱਕ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਬਾਰੇ ਭੱਦੇ ਲਫ਼ਜ਼ ਵੀ ਉਹਨੇ ਵਰਤੇ ਤੇ ਵਿਰੋਧੀ ਧਿਰ ਦੇ ਆਗੂ ਪੀਅਰ ਪੋਲੀਐਵ ਨੂੰ ਪ੍ਰਮੋਟ ਕਰਨ ਦੀ ਗੱਲ ਕੀਤੀ। ਸਿੱਧੇ ਤੌਰ ਤੇ ਕੈਨੇਡਾ ਦੀਆਂ ਚੋਣਾਂ ਦੇ ਵਿੱਚ ਦਖਲਅੰਦਾਜ਼ੀ ਕਰਨ ਦੀ ਤਿਆਰੀ ਜਿਹੜੀ ਹੈ ਉਹਨਾਂ ਦੀ ਜਾਪਦੀ ਹੈ। ਕੈਨੇਡਾ ਦੇ ਵਿੱਚ ਉਹਨਾਂ ਦੇ ਅਗੇਂਸਟ ਥੋੜ੍ਹੀ ਜਿਹੀ ਮੁਹਿੰਮ ਚੱਲੀ ਆ। ਅਸਲ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਕੋਲ ਕੁਝ ਗੱਡੀਆਂ ਸੀ ਐਲੋਨ ਮਸਕ ਦੀ ਕੰਪਨੀ ਦੀਆਂ, ਟੈਸਲਾ ਦੀਆਂ ਗੱਡੀਆਂ ਦੇ ਪਿੱਛੇ ਕਈਆਂ ਨੇ ਲਿਖ ਕੇ ਲਾ ਦਿੱਤਾ ਕਿ ਅਸੀਂ ਇਹ ਪਹਿਲਾਂ ਦੀ ਖਰੀਦੀ ਹੋਈ ਆ, ਜਦੋਂ ਅਜੇ ਤੱਕ ਐਲੋਨ ਮਸਕ ਠੀਕ ਠਾਕ ਸੀ, ਉਦੋਂ ਤੱਕ ਕੈਨੇਡਾ ਦੇ ਵਿਰੁੱਧ ਉਹਨੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਸੀ ਕੀਤੀਆਂ। ਕਈਆਂ ਨੇ ਸੇਲ ਤੇ ਲਾਤੀਆਂ, ਕਈਆਂ ਨੇ ਬੁੱਕ ਕੀਤੀਆਂ ਹੋਈਆਂ ਗੱਡੀਆਂ ਜਿਹੜੀਆਂ ਸੀ, ਬੁਕਿੰਗ ਉਹਨਾਂ ਦੀ ਕੈਂਸਲ ਕਰਾ ਦਿੱਤੀ ਹੈ। ਪਰ ਚਲੋ, ਇਹ ਹਰ ਇੱਕ ਦੀ ਆਪਣੀ ਮਰਜ਼ੀ, ਅਸੀਂ ਪ੍ਰਮੋਟ ਨਹੀਂ ਕਰਦੇ ਇਸ ਚੀਜ਼ ਨੂੰ। ਪਰ ਚਾਰਲੀ ਐਂਗਸ ਜਿਹੜੇ ਮੈਂਬਰ ਪਾਰਲੀਮੈਂਟ ਹੈਗੇ ਨੇ, ਐਮਪੀ ਨੇ ਕੈਨੇਡਾ ਦੇ ਵਿੱਚ, ਤੇ ਮਸਕ ਦੇ ਵਿਰੋਧੀ ਨੇ, ਉਹਨਾਂ ਨੇ ਇੱਕ ਪਟੀਸ਼ਨ ਪਾ ਦਿੱਤੀ ਹੈ। ਪਟੀਸ਼ਨ ਜਿਹੜੀ ਹੈ ਉਹਨੇ ਹਾਊਸ ਆਫ ਕਾਮਨਸ, ਜਿਹੜੀ ਸਾਡੀ ਪਾਰਲੀਮੈਂਟ ਆ, ਉੱਥੇ ਪ੍ਰੈਜ਼ੈਂਟ ਕਰਨੀ ਹੈ। ਤੇ ਜਦੋਂ ਉੱਥੇ ਕੋਈ ਪਟੀਸ਼ਨ ਜਿਹੜੀ ਹੈ ਪ੍ਰੈਜ਼ੈਂਟ ਕਰਨੀ ਹੋਵੇ ਤਾਂ ਉਹਦੇ ਵਿੱਚ 500 ਸਿਗਨੇਚਰ ਚਾਹੀਦੇ ਨੇ। 500 ਇੰਡੀਆ ਦੇ ਵਿੱਚ ਸਾਨੂੰ ਥੋੜ੍ਹੇ ਜ਼ਿਆਦਾ ਭਾਵੇਂ ਨਾ ਲੱਗਣ, ਪਰ ਕੈਨੇਡਾ ਦੇ ਮੁਲਕ ਦੇ ਵਿੱਚ 500 ਸਿਗਨੇਚਰ ਜਿਹੜੇ ਇਕੱਠੇ ਕਰਨੇ ਨੇ, ਵੱਡੀ ਗੱਲ ਹੋ ਜਾਂਦੀ ਕਈ ਵਾਰੀ। ਬੜੀਆਂ ਥੋੜ੍ਹੀਆਂ ਵੋਟਾਂ ਨਾਲ ਤੇ ਕਈ ਵਾਰੀ ਉਮੀਦਵਾਰ ਜਿੱਤਦੇ ਨੇ। ਤੇ ਉਹਨੂੰ 500 ਸਿਗਨੇਚਰ ਚਾਹੀਦੇ ਸੀ। ਉਹਨੇ ਚਲਾਈ ਇਸ ਮੁਹਿੰਮ। ਉਹ ਕੀ ਚਲਾਈ ਪਟੀਸ਼ਨ ਕਿ ਐਲੋਨ ਮਸਕ ਕੋਲ ਹੈ ਕੈਨੇਡੀਅਨ ਸਿਟੀਜ਼ਨਸ਼ਿਪ ਤੇ ਕੈਨੇਡੀਅਨ ਪਾਸਪੋਰਟ, ਇਹ ਸਾਰੇ ਹੁਣ ਸੋਚਣਗੇ ਕਿ ਉਹ ਤਾਂ ਅਮਰੀਕਨ ਹੈ। ਅਸਲ ਵਿੱਚ ਐਲੋਨ ਮਸਕ ਜੰਮਿਆ ਦੱਖਣੀ ਅਫਰੀਕਾ ਦਾ, ਸਾਊਥ ਅਫਰੀਕਾ ਦਾ ਜੰਮਪਲ ਹੈ। ਅਮਰੀਕਾ ਦੀ ਸਿਟੀਜ਼ਨਸ਼ਿਪ ਵੀ ਹੈ ਉਹਦੇ ਕੋਲ ਤੇ ਕੈਨੇਡਾ ਦੀ ਵੀ ਸਿਟੀਜ਼ਨਸ਼ਿਪ ਹੈ ਉਹਦੇ ਕੋਲ। ਦੋਵਾਂ ਦੇਸ਼ਾਂ ਦੇ ਵਿੱਚ ਇਹ ਇੱਥੇ ਸਿਸਟਮ ਹੈ ਕਿ ਡੂਅਲ ਸਿਟੀਜ਼ਨਸ਼ਿਪ ਜਿਹੜੀ ਹੈ, ਇਸ ਹਿਸਾਬ ਨਾਲ ਦੋ ਪਾਸਪੋਰਟ ਰੱਖ ਸਕਦੇ ਹੋ। ਇੰਡੀਆ ਦੇ ਵਿੱਚ ਜਿਹੜੀ OCI ਹੈ, ਹੋਰ ਚੀਜ਼ ਹੈ। ਅੱਛਾ, ਹੁਣ ਉਹ ਕੈਨੇਡਾ ਵਾਲੇ ਕਿਉਂਕਿ ਉਹ ਤੋਂ ਖਿਝੇ ਪਏ ਨੇ, ਕਿਉਂਕਿ ਉਹ ਕੈਨੇਡਾ ਦੇ ਵਿਰੋਧੀ ਗੱਲਾਂ ਕਰ ਰਿਹਾ ਤੇ 500 ਸਿਗਨੇਚਰ ਜਿੱਥੇ ਚਾਹੀਦੇ ਸੀ, 2-3 ਦਿਨਾਂ ਦੇ ਵਿੱਚ 2,30,000 ਸਾਈਨ ਉਸ ਤੇ ਹੋ ਗਏ ਨੇ ਉਸ ਪਟੀਸ਼ਨ ਤੇ। ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਕਿਹਾ ਜਾ ਰਿਹਾ ਕਿ ਐਲੋਨ ਮਸਕ ਦਾ ਪਾਸਪੋਰਟ ਤੇ ਕੈਨੇਡੀਅਨ ਸਿਟੀਜ਼ਨਸ਼ਿਪ ਜਿਹੜੀ ਹੈ ਰਿਵੋਕ ਕਰ ਦਿਓ, ਉਹਦੇ ਕੋਲੋਂ ਖੋਹ ਲਓ। ਪਰ ਇਹ ਪਟੀਸ਼ਨ ਜਦੋਂ ਪਾਰਲੀਮੈਂਟ ਦਾ ਸੈਸ਼ਨ ਹੋਵੇਗਾ, ਉੱਥੇ ਪੇਸ਼ ਹੋਵੇਗੀ, ਕਿਉਂਕਿ ਇੰਨੇ ਜ਼ਿਆਦਾ ਸਾਈਨ ਹੋ ਗਏ ਨੇ। ਪਰ ਇਹਦੇ ਬਾਰੇ ਕਿਹਾ ਜਾ ਰਿਹਾ ਕਿ ਉਹ ਕੈਨੇਡਾ ਦੀ ਸੋਵਰੈਨਿਟੀ, ਪ੍ਰਭੂ ਸੱਤਾ ਤੇ ਇਹੋ ਜਿਹੀਆਂ ਐਕਟੀਵਿਟੀਜ਼ ਦੇ ਵਿੱਚ ਇੰਗੇਜ ਹੋ ਰਿਹਾ ਜਿਹੜੀ ਕਿ ਕੈਨੇਡਾ ਦੇ ਇੰਟਰਸਟ ਦੇ ਖਿਲਾਫ ਨੇ। ਸੋ ਕੈਨੇਡਾ ਦੇ ਇੰਟਰਸਟ ਦੇ ਖਿਲਾਫ ਜਿੰਨੀਆਂ ਗੱਲਾਂ ਉਹ ਕਰ ਰਹੇ ਨੇ, ਇਹ ਕੈਨੇਡੀਅਨਾਂ ਨੂੰ ਬੁਰੀ ਤਰ੍ਹਾਂ ਚੁੱਭ ਰਹੀਆਂ ਨੇ। ਕੈਨੇਡਾ ਵਾਲੇ ਐਲੋਨ ਮਸਕ ਤੋਂ ਖੁਸ਼ ਨਹੀਂ। ਤੇ ਪਰ ਇਸ ਵੇਲੇ USA ਦੇ ਵਿੱਚ DOGE services, Department of Government Efficiency ਜਿਹੜਾ ਡਿਪਾਰਟਮੈਂਟ ਹੈ, ਉਹਦਾ ਉਹ ਹੈੱਡ ਬਣਿਆ ਹੋਇਆ ਤੇ ਕੈਨੇਡਾ ਨੂੰ 51ਵੀਂ ਸਟੇਟ ਬਣਾਉਣ ਦੇ ਬਾਰੇ ਉਹ ਡੋਨਲਡ ਟਰੰਪ ਦੇ ਬਿਆਨਾਂ ਦੀ ਪ੍ਰੋੜਤਾ ਕਰਦਾ ਰਿਹਾ। ਤੇ ਇਹ ਜਿਹੜੀ ਪਟੀਸ਼ਨ ਚੱਲੀ ਹੈ, ਇਹਦਾ ਵੀ ਜਵਾਬ ਉਹਨੇ ਦਿੱਤਾ। ਉਹ ਕਹਿੰਦਾ, "Canada is not a real country." Canada ਅਸਲੀ ਦੇਸ਼ ਹੀ ਹੈ ਨਹੀਂ। ਸੋ ਕੈਨੇਡਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੀਆਂ ਨੀਤੀਆਂ ਦਾ ਮਜ਼ਾਕ ਉਡਾਉਂਦਾ ਹੈ ਤੇ ਪੀਅਰ ਪੋਲੀਐਵ ਦੇ ਕਲਿੱਪ ਜਿਹੜੇ ਨੇ ਵਿਰੋਧੀ ਧਿਰ ਦੇ ਆਗੂ, ਉਹਨਾਂ ਨੂੰ ਪ੍ਰਮੋਟ ਕਰਦਾ ਹੈ। ਸੋ ਐਲੋਨ ਮਸਕ ਦੀ ਵਿਰੋਧਤਾ ਹੋ ਰਹੀ ਹੈ। ਪਰ ਸਵਲੀਨ, ਇੱਥੇ ਇਹ ਹੈ ਕਿ ਕੈਨੇਡਾ ਦੇ ਸਿਟੀਜ਼ਨਸ਼ਿਪ ਰਿਵੋਕ ਕਰਨ ਦੇ ਜਿਹੜੇ ਨਿਯਮ ਨੇ ਨਾ, ਉਹ ਬਹੁਤ ਟਾਈਟ ਨੇ। ਮਾਹਰ ਕਹਿੰਦੇ ਨੇ ਭਾਵੇਂ ਇੰਨੇ ਸਾਈਨ ਹੋ ਗਏ ਨੇ, ਪਰ ਲੱਗਦਾ ਨਹੀਂ ਕਿ ਜਸਟਿਨ ਟਰੂਡੋ ਜਾਂ ਜਸਟਿਨ ਟਰੂਡੋ ਕਿਉਂਕਿ ਅਸਤੀਫਾ ਦੇ ਚੁੱਕੇ ਨੇ, ਕੁਝ ਦਿਨਾਂ, ਕੁਝ ਇੱਕ ਦੋ ਹਫ਼ਤਿਆਂ ਦੇ ਵਿੱਚ ਉਹਨਾਂ ਨੇ ਗੱਦੀ ਛੱਡ ਦੇਣੀ ਆਪਣੀ ਤੇ ਨਵੇਂ ਪ੍ਰਧਾਨ ਮੰਤਰੀ ਬਣਨਗੇ ਕੈਨੇਡਾ ਦੇ, ਪਰ ਲੱਗਦਾ ਨਹੀਂ ਕਿ ਉਹਨਾਂ ਤੋਂ ਖੋਈ ਜਾਵੇਗੀ। ਪਰ ਜ਼ਾਹਿਰਾ ਤੌਰ ਤੇ 2,30,000 ਸਿਗਨੇਚਰ ਹੋਣੇ ਬਹੁਤ ਵੱਡੀ ਗੱਲ ਹੈ ਕੈਨੇਡਾ ਵਰਗੇ ਮੁਲਕ ਵਿੱਚ, ਜਿੱਥੇ ਆਬਾਦੀ ਇੰਨੀ ਘੱਟ ਹੈ।
ਬਿਲਕੁਲ ਜੀ।